ਪ੍ਰਯੋਗ ਹੀ ਮਲੇ ਟੈਸਟਮੈਂਟ ਨੂੰ ਚੋਣਾ ਕਿ ਜਦੋਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਇਹ ਗਲੀਆਂ 'ਚ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੋਇਆ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਗੱਲੇ ਗੱਲੀਆਂ ਵੀ ਹਾਂ ਚੀਜ਼ ਵੀ ਵਾਕਿਆ ਪਤਾ ਲੱਗੇ ਕਿ ਉਹੋ ਚੀਜ਼ ਪਿੰਡਰ ਤੋਂ ওই ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿ ਯਾਰ ਬੱਚਿਆਂ ਨੂੰ ਵੀ ਨਾਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਪ੍ਰਾਪਰਟੀ ਪਈ ਉਸ ਹਿਸਾਬ ਦਾ ਪਿੰਡ ਜਿਆ ਟਾਈਪ ਤਿਆਰ ਕਰ ਲਿਆ ਭਾਰਤ ਸਰਕਾਰ ਤੋਂ ਮੰਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ ਗੁਰਪ੍ਰੀਤ ਸਿੰਘ ਅੱਛਾ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ ਆਪਾਂ ਪ੍ਰੀ-ਵੈਡਿੰਗ ਸ਼ੂਟਸ ਤੇ ਜਾਂਦੇ ਆ ਉੱਥੇ ਅੱਜ ਕੱਲ ਲੋਕੀਏ ਜੀ ਜੰਮ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ ਪੁਰਾਣੇ ਛੋਟਦੇ ਫਿਰ ਮੈਂ ਮੰਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰਾਪਰਟੀ ਬਈ ਸੀ ਮੈਂ ਕਿਹਾ ਇੱਕ ਮੇਰੀ ਫੀਲਡ ਆ ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼ ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ ਬੜਾ ਮਜ਼ਾ ਇੱਕ ਨੰਦ ਜਿਆ ਹੁੰਦਾ ਹੁੰਦਾ ਸੀ ਉਹੀ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿ ਯਾਰ ਬੱਚਿਆਂ ਨੂੰ ਵੀ ਨਾਲ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ ਆਪਾਂ ਪਟੇਪਈ ਹੋਸਾਬ ਦਾ ਪਿੰਡ ਜਿਆ ਟਾਈਪ ਤਿਆਰ ਕਰ ਲਿਆ ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ ਹੁਣ ਸਾਡੇ ਕੋਈ ਆਣਗਵਣ ਕੋਈ ਆਉਂਦਾ ਉਹ ਵੀ ਵੇਖਦਾ ਇਹ ਸੀ ਨੂੰ ਕਿ ਯਾਰ ਪਹਿਲਾਂ ਉਹ ਤੁਹਾਨੂੰ ਵਿਖਾ ਕੇ ਲਈਏ ਸਾਡੇ ਲੱਗਣਾ ਇੱਕ ਚੀਜ਼ ਬਣੀ ਜਾਂ ਪਿੰਡ ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ ਲੋ ਇੱਕ ਹਵੇਲੀ ਬਣਾਈ ਹੋਈ ਆ ਗਲੀਆਂ ਇਦਾਂ ਜਿਦਾ ਪਿੰਡ ਦੀਆਂ ਗਲੀਆਂ ਪੁਰਾਈ ਉਹ ਹੀ ਮੈਨੂੰ ਟੇਸਟ ਮੈਨੂੰ ਚਾਹਨਾ ਹੈ ਕਿ ਜਿਦਾ ਪਿੰਡ ਚ ਗਲੀਆਂ ਹੁੰਦੀਆਂ ਵਾ ਨਿੱਗ ਨਿੱਗੀਆਂ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਆ ਵਾ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ ਚ ਪਹਿਲਾਂ ਸਾਰਾ ਕੋਈ ਲਾਈਟਿੰਗ ਉਸ ਹਾਵਣਾ ਲਾਈ ਆ ਸਵਿਚ ਉਸ ਹਾਵਣਾ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਯਾਰਾ ਕੀ ਚੀਜ਼ ਆ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ ਔਨੇ ਔਰ ਲਾਣੇ ਬੜੇ ਔਖੇ ਜੇ ਪਰ ਉਹ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ ਜੀ ਕੱਲਿਆਂ ਨੂੰ ਉਹ ਚੀਜ਼ ਫਿਰ ਪੂਰਾ ਪ੍ਰ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ-ਇਕੱਲੀਆਂ ਵੀ ਹਾਂ ਚੀਜ਼ ਵੀ ਵਾਕਿਆ ਪਤਾ ਲੱਗੇ ਕਿ ਉਹੋ ਚੀਜ਼ ਪਿੰਡ ਬੜੀ ਇਕੱਲੇ-ਇਕੱਲੇ ਕਹਿੰਦੀ ਕਿਸੇ ਜਗ੍ਹਾ ਤੋਂ ਪੁੱਛਣਾ ਕਦੀ ਕਿਸੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕਵੈਸਟ ਕਰਕੇ ਵੀ ਲੈਰੋ ਵੀ ਆਪਾਂ ਇਹ ਚੀਜ਼ ਤਿਆਰ ਕਰ ਲੱਗੇ ਹਾਂ ਤੁਸੀਂ ਵੀ ਵੇਖਣ ਆਇਓ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇਤੀਆਂ। ਬਈ ਚੀਜ਼ਾਂ ਮਹਿੰਗੀਆਂ ਵੀ ਮਿਲੀਆਂ ਹੋਣਗੀਆਂ। ਬਿਲਕੁਲ ਜੀ ਬਿਲਕੁਲ ਸਾਰਾ ਇਦਾਂ ਹੀ ਹੋਇਆ ਜੀ ਕਈ ਜੇ ਕਈਆਂ ਨੂੰ ਜੇ ਕਿਸੇ ਲਈ ਕਈਆਂ ਤੇ ਉਦਾਂ ਹੀ ਦੇ ਦਿੰਦੇ ਕਈ ਜਿਹੜੇ ਉਹ ਇਸ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏਸੀ ਦੀ ਲਈ ਲਾਉਣੀ ਕਿ ਨਹੀਂ ਆਪਾਂ ਇੰਨੇ ਦੀ ਦੇਣੀ ਹੈ ਜੀ ਇੰਨੇ ਦੀ ਦੇਣੀ ਹੈ ਲੈਣੀ ਹੋ ਜੀ ਮਨ ਨੂੰ ਤਸੱਲੀ ਜੀ ਹੁੰਦੀ ਹੈ ਬਿਲਕੁਲ ਜੀ ਪੂਰਾ ਸਕੂਨ ਆਉਂਦਾ ਜੀ ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਵਹੀਦਾ ਕੇਵਲੇ ਬੱਚਾ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ ਹੁਣ ਮੇਰਾ ਲੱਗੇ ਘਰਿਆ ਉਹ ਕੋਠੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜਿਆ ਨਹੀਂ ਮਿਲਦਾ ਘੁਟਾਂ ਜੀ ਹੁਣ ਆਉਣ ਲੱਗਦਾ ਜਿੱਦਾਂ ਘੁਟਾਂ ਘੁਟਾਂ ਜਿਆ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇਡਦੇ ਆ ਜੀ ਸਾਰਾ ਕੁਝ ਵਧੀਆ ਉਹ ਹੀ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਸੁੱਤੇ ਹੁੰਦੇ ਵੀ ਵੇਖਦੇ ਸੀ ਬਿਲਕੁਲ ਜੀ ਬਿਲਕੁਲ ਜੀ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬੱਚੇ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ 'ਚ ਵੀ ਉਹ ਚੀਜ਼ ਗੱਡਸ ਰਹੀਏ ਪੁਰਾਣੀ ਕਿ ਹਾਂ ਆ ਚੀਜ਼ਾਂ ਹੁੰਦੀਆਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਜੇ ਆਪਾਂ ਸ਼ਹਿਰ 'ਚ ਆਏ ਆ ਪਿੰਡੋਂ ਤੇ ਉਹ ਸ਼ਹਿਰੀ ਟਾਈਪ ਨਾ ਬਣ ਕੇ ਰਹਿ ਜਾਣਗੇ ਭਾਰਤ ਸਰਕਾਰ ਤੋਂ ਮੰਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ